ਬਾਈ ਜੀ, ਅੱਜ ਅਸੀਂ ਚੱਲੇ ਆ ਹਰਿਆਣੇ ਘੁੰਮਣ ਫਿਰਨ। ਆਹ ਦੇਖੋ, ਪ੍ਰੋਗਰਾਮ ਲੱਗ ਰਹੀ ਰਾਹ ਦੇ ਵਿੱਚ। ਹੁਣ ਬਾਈ ਆਪਾਂ ਰੱਖਿਆ ਨਿਊ ਸੈਣੀ ਸਵੀਟਸ ਦੇ ਉੱਪਰ। ਆਹ ਦੇਖੋ ਜੀ, ਤਾਜ਼ੇ ਸਮੋਸੇ ਬਣ ਰਹੇ ਨੇ। ਆਹ ਦੇਖੋ ਜੀ, ਕੇਲੇ ਦੇ ਦਰਖਤ। ਆਹ ਦੇਖੋ ਜੀ, ਪਾਣੀ ਕਿੰਨਾ ਆ ਰਿਹਾ, ਇਹ ਗੰਦਾ ਪਾਣੀ ਸਾਰਾ। ਬਾਈ ਜੀ, ਅੱਜ ਅਸੀਂ ਚੱਲੇ ਆ ਹਰਿਆਣੇ ਘੁੰਮਣ ਫਿਰਨ ਤੇ ਤੁਹਾਨੂੰ ਹੁਣ ਦਿਖਾਵਾਂਗੇ ਹਰਿਆਣੇ ਦਾ ਵਿਊ। ਤੇ ਚੱਲੇ ਅਸੀਂ ਪਿੰਡਾਂ ਵੱਲ ਦੀ, ਘੁੰਮਾਂਗੇ ਫਿਰਾਂਗੇ, ਤੁਹਾਨੂੰ ਦਿਖਾਵਾਂਗੇ ਸਾਰਾ ਐਂਟਰਟੇਨਮੈਂਟ। ਇਹ ਦੇਖੋ ਜੀ,
ਆਹ ਦੇਖੋ ਜੀ, ਦੋਵੇਂ ਪਾਸੇ ਜ਼ਮੀਨਾਂ ਪਈਆਂ ਨੇ ਖਾਲੀ। ਤੇ ਆਹ ਦੇਖੋ, ਹੁਣ ਜੀਰੀ ਦਾ ਟਾਈਮ ਆ ਗਿਆ, ਜੀਰੀ ਲਾਉਣਗੇ ਨਾਲੇ ਖਾਲੀ ਆ। ਦੇਖੋ ਦੋਵੇਂ ਪਾਸੇ, ਆਹ ਦੇਖੋ ਦੂਰ ਦੂਰ ਤੱਕ ਖੇਤ ਹੀ ਖੇਤ ਨੇ ਖਾਲੀ। ਤੇ ਹੁਣ ਆ ਗਿਆ ਜੀਰੀ ਦਾ ਵੇਲਾ। ਦੇਖੋ ਗਰਮੀ ਸਿਖਰ ਦੁਪਹਿਰਾ, ਪੂਰੀ ਗਰਮੀ ਪੈ ਰਹੀ ਆ। ਆਹ ਦੇਖੋ ਜੀ,
ਦੇਖੋ ਮੱਝਾਂ ਗਾਵਾਂ। ਪਿੰਡਾਂ 'ਚ ਮੱਝਾਂ ਗਾਵਾਂ ਬਹੁਤ ਹੁੰਦੀਆਂ ਨੇ। ਇਹ ਪਹਿਲੇ ਰੂਟ ਤੇ ਹੀ ਮਿਲ ਗਈਆਂ।
ਪੁਰਾਣੇ ਟਾਈਮ ਦੇ ਜਿਵੇਂ ਖੇਤਾਂ ਵਿੱਚ ਘਰ ਹੁੰਦੇ ਸੀ, ਉਵੇਂ ਦੇਖੋ ਡੇਰੇ ਆ। ਅੱਜ ਵੀ ਖੇਤਾਂ ਵਿੱਚ ਇਕੱਲੇ ਇਕੱਲੇ ਘਰ ਹੀ ਆ, ਦੇਖੋ ਤੁਹਾਡੇ ਸਾਹਮਣੇ। ਆਹ ਦੇਖੋ ਜੀ ਮਾਰਕੰਡਾ, ਤੇ ਇਹ ਆ ਰਿਹਾ ਜੀ ਪਰਲੇ ਪਾਸੇ। ਆਹ ਦੇਖੋ ਜੀ, ਰਾਹ ਦੇ ਵਿੱਚ ਪ੍ਰੋਗਰਾਮ ਲੱਗ ਰਿਹਾ ਏ ਤੇ ਅਸੀਂ ਜਾ ਰਹੇ ਹਰਿਆਣੇ ਦੇ ਵਿੱਚ।
ਪ੍ਰੋਗਰਾਮ ਲੱਗ ਰਿਹਾ ਜੀ ਰਾਹ ਦੇ
ਆ ਦੇਖੋ ਟੈਂਟ ਲੱਗ ਰਿਹਾ ਤੇ ਉਹ ਦਰਗਾਹ ਹੈ ਸਾਹਮਣੇ, ਉਹਦਾ ਪ੍ਰੋਗਰਾਮ ਚੱਲਦਾ ਹਰ ਸਾਲ ਤੇ ਉਸ ਚੀਜ਼ ਦਾ ਲੰਗਰ ਪਾਣੀ ਲੱਗ ਚੱਲ ਰਿਹਾ ਏ। ਜੇ ਆਉਂਦੇ ਵੇਲੇ ਦੇਖਾਂਗੇ, ਜੇ ਚੱਲਦਾ ਹੋਇਆ ਤਾਂ ਲੰਗਰ ਪਾਣੀ ਜ਼ਰੂਰ ਛਕਾਂਗੇ, ਨਾਲੇ ਤੁਹਾਨੂੰ ਵੀ ਦਿਖਾਵਾਂਗੇ ਕਿਸ ਚੀਜ਼ ਦਾ ਪ੍ਰੋਗਰਾਮ ਆ।
ਦੇਖਾਂਗੇ ਜੇ ਕੋਈ ਚੱਲਦਾ ਹੈ ਛੱਕ ਕੇ ਆਵਾਂਗੇ। ਹੁਣ ਬਾਈ ਆਪਾਂ ਰੱਖਿਆ ਨਿਊ ਸੈਣੀ ਸਵੀਟਸ ਦੇ ਉੱਪਰ, ਦੇਖਦੇ ਹਾਂ ਖਾਂਦੇ ਪੀਂਦੇ ਕੀ ਕਰਦੇ ਆ। ਆਹ ਬਾਈ ਆ ਰਿਹਾ, ਕਹਿੰਦਾ ਕਿ ਭਰਾ ਨੂੰ ਭੁੱਖਾ ਹੀ ਲੈ ਗਿਆ।
ਹੋਰ
ਹਾਂ, ਬੈਠੇ ਬਾਈ ਗੁਰਪ੍ਰੀਤ ਆ ਬਾਈ, ਖਾ ਰਹੇ ਸਮੋਸੇ ਤੇ ਪੀ ਰਹੇ ਠੰਡਾ।
ਇੱਧਰ ਹੀ ਬਣਾ ਦੇ, ਇਹ ਵੀ ਦਿਖਾ ਦੇ ਯਾਰ।
ਹੋਰ
ਮਹਾਕੁੰਭ ਮੇਲਾ ਕਬੱਡੀ।
ਆਹ ਦੇਖੋ ਜੀ, ਤਾਜ਼ੇ ਸਮੋਸੇ ਬਣ ਰਹੇ ਨੇ, ਸਾਡੇ ਅੰਕਲ ਜੀ ਬਣਾ ਰਹੇ ਨੇ ਆਪਣੇ ਹੱਥਾਂ ਨਾਲ। ਬਹੁਤ ਵਧੀਆ ਟੇਸਟੀ ਸਮੋਸੇ।
ਲਾਈਵ ਲਾਈਵ
ਇਹ ਫੇਸ ਦਿਖਾ।
ਇਹ ਦੁਕਾਨ ਅੰਕਲ ਜੀ ਦੀ, ਨਿਊ ਸੈਣੀ ਸਵੀਟ। ਤੇ ਅਸੀਂ ਇੱਥੇ ਹਰ ਵਾਰੀ ਆਉਂਦੇ ਤੇ ਹੱਥੀਂ ਖਾਂਦੇ ਪੀਂਦੇ ਹਾਂ। ਦੇਖੋ ਜੀ, ਕਬੱਡੀ ਦਾ ਮਹਾਕੁੰਭ ਤੇ ਜਾਫੀ, ਬੈਸਟ ਜਾਫੀ ਨੂੰ ਟਰੈਕਟਰ ਇਨਾਮ। ਠੰਡਾ ਪੀ ਕੇ ਸਮੋਸਾ ਖਾ ਕੇ ਚੱਲ ਰਹੇ ਜੀ ਤੇ ਨਿਊ ਸੈਣੀ ਸਵੀਟਸ ਦੀ ਦੁਕਾਨ ਦੇ ਉੱਪਰ ਆ। ਦੁਕਾਨ ਤੇ ਬਹੁਤ ਵਧੀਆ ਸਮੋਸੇ ਸੀ, ਐ ਨਜ਼ਾਰਾ ਆ ਗਿਆ ਖਾ ਪੀ ਕੇ। ਹੁਣ ਆਪਾਂ ਚੱਲੇ ਅੱਗੇ ਨੂੰ। ਇਹ ਪੈ ਗਈ ਅੰਬਾਲਾ। ਇਹ ਆਪਣਾ ਮੋਟਰਸਾਈਕਲ ਆ, ਬਾਈ ਸੀਟ ਸਾਫ਼ ਕਰ ਰਿਹਾ, ਸਪੈਸ਼ਲ ਰੱਖਿਆ ਬਾਈ ਸੀਟ ਸਾਫ਼ ਕਰਨ।
ਗਰਮ ਹੋ ਗਿਆ ਜ਼ਿਆਦਾ, ਗਰਮੀ ਜ਼ਿਆਦਾ ਹੈ ਯਾਰ।
ਆਹੋ, ਗਰਮੀ ਜ਼ਿਆਦਾ। ਤੇ ਆਹ ਦੇਖੋ ਜੀ ਪਿੰਡ।
ਆਹ ਦੇਖੋ ਜੀ, ਪਿੰਡ 'ਚ ਕੋਠੀ ਆ ਕਿੱਡੀ ਸੋਹਣੀ, ਉੱਪਰ ਬਾਜ ਲੱਗਿਆ ਹੋਏ ਨੇ ਦੋ। ਤੇ ਇਸ ਪਿੰਡ ਵਿੱਚ ਨਾ ਹਰੇਕ ਕੋਠੀ ਦੇ ਵਿੱਚ ਪੱਥਰ ਲੱਗਿਆ ਹੋਇਆ, ਕੋਈ ਇੱਕ ਅੱਧੀ ਕੋਠੀ ਹੋਏਗੀ ਜਿਹਦੇ ਉੱਪਰ ਪੱਥਰ ਨਾ ਲੱਗਿਆ ਹੋਵੇ।
ਸੋਲਰ ਲਾਈਟਾਂ ਲੱਗ ਰਹੀਆਂ ਨੇ।
ਦੇਖੋ, ਸੋਲਰ ਵਾਲੀਆਂ ਲਾਈਟਾਂ ਲੱਗੀਆਂ ਹੋਈਆਂ ਨੇ ਤੇ ਪਰ ਪਿੰਡ ਵੀ ਬਹੁਤ ਵਧੀਆ, ਅੰਬਾਲੇ ਦਾ ਪਿੰਡ ਆ ਜੀ ਇਹ।
ਆ ਗਏ ਹਰਿਆਣੇ 'ਚ।
ਤੇ ਸਾਹਮਣੇ ਗੁਰਦੁਆਰਾ ਸਾਹਿਬ ਆ।
ਕਿਹੜੇ
ਆਹ ਦੇਖੋ, ਹਰੇਕ ਕੋਠੀ ਦੇ ਵਿੱਚ ਪੱਥਰ ਲੱਗਿਆ ਹੋਇਆ ਜੀ। ਆਹ ਦੇਖੋ, ਆਹ ਗੁਰਦੁਆਰਾ ਸਾਹਿਬ ਆ ਜੀ।
ਲੱਗਿਆ ਹੋਇਆ। ਆ ਗਏ ਪਿੰਡ ਦਾ ਗੁਰਦੁਆਰਾ।
ਆਹ ਦੇਖੋ ਕਿ ਤਕੜੀਆਂ ਤਕੜੀਆਂ ਕੋਠੀਆਂ ਨੇ, ਦੇਖੋ ਸਾਰੀਆਂ।
ਵੱਡੀਆਂ ਵੱਡੀਆਂ ਕੋਠੀਆਂ।
ਆਹ ਦੇਖੋ, ਜ਼ਮੀਨਾਂ ਵੀ ਖੁੱਲ੍ਹੀਆਂ ਜ਼ਮੀਨਾਂ ਨੇ।
ਆਹ ਦੇਖੋ ਜੀ, ਖੇਤਾਂ ਦੇ ਵਿੱਚ ਰੂੜੀ ਪਾਈ ਹੋਈ ਆ।
ਆਹ ਦੇਖੋ ਜੀ, ਸਾਰਿਆਂ ਨੇ ਰੂੜੀ ਪਾਈ ਹੋਈ ਹੈ ਇੱਧਰ ਤੇ ਰੂੜੀ ਖਿਲਾਰਨਗੇ ਤੇ ਵਧੀਆ ਫਸਲ ਹੋਏਗੀ। ਤੇ ਸਾਰਿਆਂ ਨੂੰ ਬੇਨਤੀ ਆ ਕਿ ਯੂਰੀਆ ਖਾਦ ਦੀ ਵਰਤੋਂ ਨਾ ਕੀਤੀ ਜਾਵੇ, ਘੱਟ ਤੋਂ ਘੱਟ ਕੀਤੀ ਜਾਵੇ।
ਵੱਧ ਤੋਂ ਵੱਧ ਦੇਸੀ ਖਾਦ ਦੀ ਵਰਤੋਂ ਕਰਿਆ ਕਰੋ ਖੇਤਾਂ ਦੇ ਵਿੱਚ।
ਜੇ ਕਰਨੀ ਆ ਤਾਂ ਦੇਸੀ ਖਾਦ ਦੀ ਵਰਤੋਂ ਕਰੀ ਜਾਵੇ ਤਾਂ ਜੋ ਵਧੀਆ ਫਸਲ ਹੋ ਸਕੇ ਤੇ ਵਧੀਆ ਸਿੰਚਾਈ ਹੋ ਸਕੇ।
ਰੇਹ ਸਪਰੇਅ ਨਾਲੋਂ ਚਲੋ ਘੱਟ ਮਾਤਰਾ ਦੇ ਵਿੱਚ
ਤੇ ਜਿਹੜੀ ਆਹ ਕਰਦੇ ਹਾਂ ਆਪਾਂ ਯੂਰੀਆ ਖਾਦ ਦੀ, ਇਹਦੇ ਨਾਲ ਸਰੀਰ ਦੇ ਬਹੁਤ ਨੁਕਸਾਨ ਹੁੰਦੇ ਨੇ।
ਵਾਸਤੇ ਇਹ ਦੇਸੀ ਖਾਦ ਵੱਧ ਤੋਂ ਵੱਧ।
ਤੇ ਘੱਟ ਤੋਂ ਘੱਟ ਵਰਤੋਂ ਕਰੋ ਤੇ ਚੰਗੀ ਸਿਹਤ ਵਾਸਤੇ ਦੇਸੀ ਖਾਦ ਦੀ ਵਰਤੋਂ ਕਰੋ, ਠੀਕ ਹੈ। ਦੇਸੀ ਖਾਦ ਸਰੀਰ ਵਾਸਤੇ ਵੀ ਠੀਕ ਆ, ਫਸਲ ਵਾਸਤੇ ਵੀ ਠੀਕ ਆ।
ਪਹੁੰਚ ਗਈ ਠੋਲ। ਠੋਲ ਪਿੰਡ 'ਚ ਕਰ ਗਏ ਹਰਿਆਣੇ 'ਚ ਐਂਟਰੀ। ਤੇ ਆਹ ਆ ਗਿਆ ਜੰਪ। ਆਹ ਦੇਖੋ ਜੀ ਪਿੱਪਲ ਦੇ ਦਰਖਤ। ਪਿਛਲੀ ਵਾਰ ਆਏ ਸੀਗੇ ਸੁੱਕੇ ਪਏ ਸੀਗੇ, ਪਰ ਇਸ ਵਾਰ ਦੇਖੋ ਪੈਣ ਪੂਰੇ ਹਰੇ ਭਰੇ ਹੋਏ ਪਏ ਨੇ। ਪਿੱਪਲ ਬਹੁਤ ਸੰਘਣਾ ਜੰਗਲ ਵਾਂਗ ਬਣਿਆ ਹੋਇਆ, ਪਰ ਬਹੁਤ ਸੋਹਣਾ ਲੱਗਦਾ ਜੀ, ਬਹੁਤ ਵਧੀਆ ਆਕਸੀਜਨ ਦਾਇਕ ਹੁੰਦੇ ਨੇ ਪਿੱਪਲ। ਸਭ ਤੋਂ ਵੱਧ ਆਕਸੀਜਨ ਲੈਂਦੇ ਨੇ, ਚੌਵੀ ਘੰਟੇ ਆਕਸੀਜਨ ਹੀ ਦਿੰਦੇ ਨੇ ਇਹ। ਤੇ ਬਹੁਤ ਵਧੀਆ ਚੀਜ਼ ਆ, ਬਹੁਤ ਵਧੀਆ ਦੇਖਣ ਨੂੰ ਮਿਲਿਆ। ਆਹ ਦੇਖੋ ਜੀ, ਤੇ ਆਪਾਂ ਕਹਿੰਦੇ ਹਰੇਕ ਥਾਂ ਦਰਖਤ ਹੋਣੇ ਚਾਹੀਦੇ, ਹਰਿਆਲੀ ਆ, ਜਿਹਦੇ ਨਾਲ ਨਾਲੇ ਮਿੱਟੀ ਖੁਸ਼ਕ ਨਹੀਂ ਹੁੰਦੀ।
ਤੇ ਜਿੰਨਾ ਚਿਰ ਦਰਖਤ ਲੱਗੇ ਹੋਣਗੇ, ਉਹ ਮਿੱਟੀ ਸਖਤ ਰਹੇਗੀ, ਮਿੱਟੀ ਖੁਸ਼ਕ ਨਹੀਂ ਹੁੰਦੀ। ਤੇ ਜੇ ਦਰਖਤ ਪੱਟ ਦਿੰਦੇ ਆ, ਮਿੱਟੀ ਖੁਸ਼ਕ ਹੋ ਜਾਂਦੀ ਆ। ਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਦਰਖਤ ਲਗਾਏ ਜਾਣ, ਆਪਣਾ ਪੰਜਾਬ, ਹਰਿਆਣਾ, ਇੰਡੀਆ ਨੂੰ ਪੋਲਿਊਸ਼ਨ ਤੋਂ ਬਚਾਇਆ ਜਾਵੇ। ਆਹ ਕਿੰਨਾ ਹਰਿਆਣਾ, ਹਰਿਆਣੇ 'ਚ ਕਿੰਨੀ ਹਰਿਆਲੀ ਆ। ਆਹ ਅੱਖ ਵਾਲੀ ਨਹਿਰ ਆ ਪਿੱਛੇ ਭਰੀ ਆ, ਇੱਧਰ ਇੱਧਰ ਪਾਣੀ ਇਹਦਾ ਹਰਿਆਣੇ ਵੱਲ, ਪੰਜਾਬ ਵੱਲ ਬੰਦ। ਨਿੰਮ ਦੇਖੋ ਹਰਿਆਣੇ ਦੇ ਵਿੱਚ ਖੜੀ ਆ ਜਿਹੜਾ ਇਹ।
ਆਹ ਦੇਖੋ ਜੀ ਸੂਰਜਮੁਖੀ, ਹਰਿਆਣੇ 'ਚ ਬਹੁਤ ਜ਼ਿਆਦਾ ਸੂਰਜਮੁਖੀ ਦੇਖੀ ਆ।
ਆ ਕਿੱਥੇ ਆ ਭੈਣ ਚੋ ਇੰਨੇ ਤੇ ਸਾਲੇ ਤੇ ਕਿਹੜੇ ਦਰਖਤ ਲਾਏ ਤੇ ਓਏ।
ਆਹ ਦੇਖੋ ਜੀ ਗ੍ਰਿਡ, ਹਰਿਆਣੇ ਦਾ ਕਿੱਡਾ ਤਗੜਾ ਗ੍ਰਿਡ ਹੈ ਜੀ ਇਹ, ਛਿਆਹਠ ਕੇ ਵੀ।
ਕੋਈ ਸੂਰਜਮੁਖੀ, ਹਰਿਆਣਾ ਦੇ ਵਿੱਚ ਸੂਰਜਮੁਖੀ ਬਹੁਤ ਆ। ਇੱਕ ਆਹ ਲੱਗ ਰਹੀ ਹੈ, ਇੱਕ ਉੱਪਰ ਆ, ਇਹ ਇੱਧਰ ਆ, ਇਹ ਸਾਰੀ ਸੂਰਜਮੁਖੀ ਹੋਈ ਆ।
ਸਾਲਾ ਰੇ ਮੋਟਰ ਤਾਂ ਨਹੀਂ ਚੱਲ ਰਹੀ ਕੋਈ?
ਕੋਠੀਆਂ।
ਮੋਟਰ ਚੱਲ ਰਹੀ ਆ।
ਆ ਦੇਖੋ ਜੀ, ਹਰਿਆਣੇ ਦੇ ਵਿੱਚ ਘਰ ਦੇ ਬਾਹਰ ਹੀ ਵਾਟਰ ਕੂਲਰ ਲਾਇਆ ਹੋਇਆ ਤੇ ਆਹ ਪਾਣੀ ਵੀ ਬਹੁਤ ਠੰਡਾ ਆ ਰਿਹਾ, ਚੱਲ ਰਿਹਾ ਜੀ, ਫਿਲਟਰ ਲੱਗਿਆ ਹੋਇਆ ਦੇਖੋ ਉੱਪਰ। ਆਹ ਜੀ ਠੰਡਾ ਪਾਣੀ ਆ। ਤੇ ਪਿੱਛੇ ਵੀ ਤਿੰਨ ਚਾਰ ਲੰਘ ਗਏ ਆ। ਹੁਣ ਇੱਥੇ ਆ ਕੇ ਚੱਲਣਾ ਕਿ ਵੀਡੀਓ ਬਣਾ ਲਈਏ ਤੇ ਨਾਲੇ ਆਪਾਂ ਪਾਣੀ ਪੀ ਲਈਏ, ਠੰਡਾ ਪਾਣੀ। ਅੱਗੇ ਫਿਲਟਰ ਲੱਗ ਰਹੇ ਨੇ ਘਰ ਦੇ ਬਾਹਰ, ਗਰਮੀਆਂ ਦੇ ਵਿੱਚ ਲਾਉਣੇ ਚਾਹੀਦੇ ਨੇ, ਬਹੁਤ ਵਧੀਆ ਉਪਰਾਲਾ। ਆਹ ਦੇਖੋ ਸਾਡਾ ਬਾਈ ਪਾਣੀ ਪੀ ਰਿਹਾ ਹੁਣ। ਆਹ ਦੇਖੋ ਜੀ ਕੇਲੇ ਦੇ ਦਰਖਤ, ਤੇ ਪਰ ਕੇਲੇ ਤਾਂ ਨਹੀਂ ਲੱਗ ਰਹੇ ਹਲੇ, ਕੱਚੇ ਹੀ ਨੇ। ਪਰ ਇਹ ਜਿਹੜੇ ਕੇਲੇ ਦੇ ਦਰਖਤ ਨੇ, ਜੋ ਕੇਲੇ ਹੋ ਕੇ ਉੱਗ ਜਾਂਦੇ ਨੇ ਤਾਂ ਇਹ ਵੱਢਦੇ ਆ, ਇਹਦੇ ਵੀ ਬਹੁਤ ਫਾਇਦੇ ਆ ਆਪਾਂ ਨੂੰ। ਚਲੋ, ਤੇ ਕੇਲੇ ਦੇ ਦਰਖਤ ਵੀ ਵਿਕਦੇ ਨੇ, ਜੇ ਆਪਾਂ ਕਮਾਈ ਕਰਨੀ ਹੋਵੇ ਤਾਂ ਕੇਲੇ ਦੇ ਦਰਖਤਾਂ ਦੀ ਬਹੁਤ ਕਮਾਈ ਹੋ ਜਾਂਦੀ ਆ। ਪਰ ਇਹਦੇ ਵਾਸਤੇ ਥੋੜ੍ਹੀ ਜਿਹੀ ਨੌਲੇਜ ਚਾਹੀਦੀ ਆ। ਕੇਲੇ 'ਚ ਵੀ ਕਮਾਈ, ਕੇਲੇ ਦੇ ਬੂਟਿਆਂ 'ਚ ਵੀ ਕਮਾਈ।
ਕੇਲੇ ਦਾ ਦਰਖਤ ਹੁੰਦਾ ਉਹ। ਬਹੁਤ
ਆਹ ਦੇਖੋ ਜੀ ਮੰਦਿਰ, ਰੰਗ ਰੰਗੀਲਾ ਮੰਦਿਰ ਦੇਖੋ ਕਿੱਡਾ ਵਧੀਆ ਸੋਹਣਾ। ਇਹ ਡੇਰਾ ਕਿਸੇ ਦਾ, ਦੇਖੋ ਜੀ ਕਿੰਨਾ ਵਧੀਆ।
ਆ ਦੇਖੋ ਜੀ, ਮੇਰੀ ਸ਼ਾਨ ਮੇਰਾ ਗਾਓ, welcome to ਲਾਟਾਨ।
ਗੁਰਦੁਆਰਾ ਸਾਹਿਬ। ਆਹ ਦੇਖੋ ਛੱਪੜ ਜੀ ਹੋਈ ਪਈ ਆ ਵਿੱਚ ਪਾਣੀ ਨਿਕਲ ਰਿਹਾ। ਇੱਧਰ ਨੂੰ ਸਾਫ ਸਫਾਈ ਕਰਨ ਤਾਂ ਬਹੁਤ ਵਧੀਆ ਲੱਗੇਗਾ। ਆ ਦੇਖੋ ਜੀ, ਪਾਣੀ ਕਿੰਨਾ ਆ ਰਿਹਾ, ਇਹ ਗੰਦਾ ਪਾਣੀ ਸਾਰਾ। ਤੇ ਇਹ ਹੁਣ ਅੰਦਾਜ਼ਾ ਲਾਓ ਕਿੱਥੋਂ ਆਉਂਦਾ ਏ। ਆ ਦੇਖੋ ਕਿੰਨਾ ਤੇਜ਼ ਪਾਣੀ ਆ। ਇਹ ਜਾਂ ਕਿਸੇ ਫੈਕਟਰੀ ਦਾ ਹੋਏਗਾ ਜਾਂ ਕਿਸੇ ਜਗ੍ਹਾ ਦਾ, ਕਿਸ ਚੀਜ਼ ਦਾ ਪਾਣੀ ਆ ਇਹ। ਦੇਖੋ, ਸਾਰਾ ਹੀ ਗੰਦਾ ਪਾਣੀ ਆ ਇਹ ਮਾਰਕੰਡੇ ਦਾ।
ਆਹ ਦੇਖੋ ਜੀ ਸਨੌਰ ਦੇ ਸੈਲਰ, ਅਤੇ ਇਹ ਹੈਗਾ ਜੀ ਸਨੌਰ ਦਾ ਏਰੀਆ। ਇੱਥੇ ਬਹੁਤ ਯਾਨੀ ਕਿ ਸਬਜ਼ੀ ਉੱਗਦੀ ਹੈ, ਸਾਰੇ ਸਨੌਰ ਦੇ ਵਿੱਚ ਜ਼ਿਆਦਾਤਰ ਸਬਜ਼ੀ ਉੱਗਦੀ ਆ। ਅਤੇ ਆਹ ਕਲਰ ਲਾਇਆ ਹੋਇਆ। ਅਤੇ ਹੁਣ ਕੀ ਕਰਤਾ ਇਹਨਾਂ ਨੇ, ਸਬਜ਼ੀਆਂ ਪੱਟਤੀਆਂ ਅਤੇ ਹੁਣ ਹੋਰ ਲਾਉਣਗੇ ਹੋਰ ਸਬਜ਼ੀਆਂ। ਕਈ ਲਾਉਣਗੇ ਇੱਥੇ ਜੀਰੀਆਂ ਅਤੇ ਕਈਆਂ ਨੇ ਇੱਥੇ ਜੀਰੀ ਲਾ ਦੇਣੀ ਆ ਅਤੇ ਕਈਆਂ ਨੇ ਇੱਥੇ ਸਬਜ਼ੀ ਲਾਉਣਗੇ। ਇੱਕ ਸਬਜ਼ੀ ਪੱਟਦੇ ਆ, ਦੂਜੀ ਸਬਜ਼ੀ ਲਾ ਦਿੰਦੇ ਨੇ। ਅਤੇ ਪੰਜਾਬ ਦੇ ਵਿੱਚ ਜ਼ਿਆਦਾਤਰ ਦੋ ਹੀ ਸ਼ਹਿਰ ਮਸ਼ਹੂਰ ਨੇ ਸਬਜ਼ੀ ਵਾਸਤੇ, ਇੱਕ ਪਟਿਆਲੇ ਦਾ ਸਨੌਰ ਅਤੇ ਦੂਜਾ ਮਲੇਰਕੋਟਲਾ।
ਸਬਜ਼ੀ ਲੱਗਦੀ ਆ,
ਅਤੇ ਮਲੇਰਕੋਟਲੇ ਵਿੱਚ ਵੀ ਬਹੁਤ ਜ਼ਿਆਦਾ ਸਬਜ਼ੀ ਲੱਗਦੀ ਆ ਅਤੇ ਸਨੌਰ 'ਚ ਵੀ ਬਹੁਤ ਸਬਜ਼ੀ ਲੱਗਦੀ ਆ।
ਪਰ ਹੁਣ ਇਹਨਾਂ ਨੇ ਜੀਰੀ ਲਾਉਣੀ ਆ ਤਾਂ ਵੱਟਿਆ ਹੋਇਆ ਏ।
ਇਹ ਜਿਹੜਾ ਹੁਣ ਜਗ੍ਹਾ ਇਹ ਖਾਲੀ ਆ, ਇਹ ਸਾਰੀ ਸਬਜ਼ੀ ਪੱਟੀ ਆ, ਹੁਣ ਇੱਥੇ ਲਾਉਣਗੇ ਜੀਰੀ, ਕਿਉਂਕਿ ਜੂਨ ਦੇ ਮਹੀਨੇ 'ਚ ਜੀਰੀ ਆਪਣੇ ਲੱਗਦੀ ਆ।
ਕੁੜੀਆਂ ਲੱਗ ਰਹੀਆਂ ਨੇ ਹੁਣ।
ਅਤੇ ਆਖੋ ਇੱਧਰ ਹੈਗਾ ਸਬਜ਼ੀ ਦਾ ਥੋੜ੍ਹਾ ਥੋੜ੍ਹਾ ਸਿਸਟਮ।
ਬਹੁਤ ਘਰੇ ਬੂਟੇ ਨੇ ਫਲੀਆਂ ਦੇ।
ਆਖੋ ਰੇਹ ਪਈ ਆ ਰੂੜੀ। ਆਹ ਦੇਖੋ ਸਾਰਾ ਏਰੀਆ, ਹੁਣ ਇੱਥੇ ਸਾਰੇ ਜੀਰੀ ਲਾਉਣਗੇ ਅਤੇ ਕਈ ਥਾਵਾਂ 'ਤੇ ਲਾ ਦੇਣਗੇ ਸਬਜ਼ੀਆਂ। ਆਹ ਦੇਖੋ ਜੀ ਅੰਗਰੇਜ਼ਾਂ ਦਾ ਸਕੂਲ, ਬ੍ਰਿਟਿਸ਼ ਬ੍ਰਿਟਿਸ਼ ਸਕੂਲ ਇਹ ਕ੍ਰਿਸਚਨਾਂ ਵਾਲਾ। ਆਹ ਦੇਖੋ ਆਵਰ ਲੇਡੀ ਫਾਤਿਮਾ ਸਕੂਲ ਆ ਜੀ ਇਹ।
ਆ ਦੇਖੋ ਜੀ ਤਰਬੂਜ, ਤਰਬੂਜ ਆਹ ਦੇਖੋ। ਹੈਲੋ ਦੋਸਤੋ, ਹੁਣ ਆਪਾਂ ਆ ਗਏ ਆ ਜੀ ਘਰੇ ਤੇ ਅੱਜ ਆਪਾਂ ਹਰਿਆਣਾ ਦਾ toor ਕੱਢਿਆ ਤੇ ਬਸ toor ਇੱਦਾਂ ਸੀਗਾ, ਘੁੰਮਣ ਫਿਰਨ ਗਏ ਸੀਗੇ, ਕੋਈ ਖਾਸ ਵਜ੍ਹਾ ਨਹੀਂ ਸੀ ਹੈਗੀ, ਬਸ ਗੇੜਾ ਕੱਢ ਕੇ ਘੁੰਮ ਫਿਰ ਕੇ ਆ ਗਏ। ਅਤੇ ਤੁਹਾਨੂੰ ਮਤਲਬ ਇੱਕ ਨਹਿਰ ਦਿਖਾਈ ਆ, ਉਹਦਾ ਆਉਂਦਾ ਪਾਣੀ ਫੈਕਟਰੀ ਦਾ ਆਉਂਦਾ, ਪਤਾ ਨਹੀਂ ਕਿਸ ਚੀਜ਼ ਦਾ ਆਉਂਦਾ, ਉਹ ਘੱਗਰ ਦਾ ਬਹੁਤ ਗੰਦਾ ਪਾਣੀ ਆ।
ਅਤੇ ਉਸ ਪਾਣੀ ਦੇ ਵਿੱਚ ਝੱਗ ਆਉਂਦੀ ਹੈ, ਮਤਲਬ ਯਾਨੀ ਕਿ ਕੈਮੀਕਲ ਦਾ ਕਹਿ ਲਓ, ਇਸ ਤਰ੍ਹਾਂ ਦਾ ਪਾਣੀ ਆ ਅਤੇ ਬਹੁਤ ਹੀ ਜ਼ਿਆਦਾ ਦੂਸ਼ਿਤ ਪਾਣੀ ਆ। ਅਤੇ ਉਹਨੂੰ ਚਾਹੀਦਾ ਕਿ ਫਿਲਟਰ ਲਾ ਕੇ ਖੇਤਾਂ ਵਾਸਤੇ ਥੋੜ੍ਹਾ ਜਿਹਾ ਪਾਣੀ ਸਾਫ਼ ਕਰਕੇ ਖੇਤਾਂ ਦੀ ਸਿੰਚਾਈ ਕੀਤੀ ਜਾਵੇ ਨਾਲ ਲੱਗਦੇ ਪਿੰਡਾਂ ਵਿੱਚ, ਅਤੇ ਜਿਹੜਾ ਕਿ ਧਰਤੀ ਵਾਲਾ ਪਾਣੀ ਆ ਅਤੇ ਉਹ ਘਟੇ। ਅਤੇ ਜੇ ਹੋ ਸਕਦਾ ਤਾਂ ਇਸ 'ਤੇ ਗੌਰ ਕਰੋ, ਤਾਂ ਆਪਣੇ ਭਰਾ ਨੂੰ ਸਪੋਰਟ ਕਰੋ, ਸਬਸਕ੍ਰਾਈਬ ਕਰੋ, ਵੀਡੀਓ share ਕਰੋ, ਤਾਂ ਜੋ ਅੱਗੇ ਨਵੀਆਂ ਨਵੀਆਂ ਹੋਰ ਵਧੀਆ ਵਧੀਆ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਧੰਨਵਾਦ ਜੀ।